ਸੁਖਬੀਰ ਸਿੰਘ ਬਾਦਲ ਕੀ ਆਪਣੇ ਉਸੇ ਜਲੌ ਨਾਲ ਮੁੜ ਕੇ ਪੇਸ਼ ਹੋ ਜਾਣਗੇ ਪੰਥਕ ਪਲੇਟਫਾਰਮ ਤੇ, ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੇ? ਜੇਕਰ ਮੰਨ ਲਓ ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਨੂੰ ਸੇਵਾ ਵੀ ਲੱਗ ਜਾਂਦੀ ਹੈ, ਉਹ ਸੇਵਾ ਕਰਕੇ ਭਾਵੇਂ ਉਹ ਬਰਤਨਾਂ ਦੀ ਹੋਵੇ, ਭਾਵੇਂ ਉਹ ਝਾੜੂ ਦੀ ਹੋਵੇ, ਭਾਵੇਂ ਉਹ ਪਾਠ ਕਰਨ ਦੀ ਹੋਵੇ, ਕੁਝ ਵੀ ਹੋਵੇ, ਉਹ ਜੇਕਰ ਵਾਪਸ ਆਉਂਦੇ ਨੇ ਤਾਂ ਉਹਨਾਂ ਨੂੰ ਪੰਥਕ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੇ ਉੱਤੋਂ ਉਹੀ ਪ੍ਰਵਾਨਗੀ ਮਿਲ ਜੂਗੀ ਜਿਹੜੀ ਇਸ ਸਜ਼ਾ ਤੋਂ ਪਹਿਲਾਂ? ਤੁਹਾਨੂੰ ਕੀ ਲੱਗਦਾ?
ਵੈਸੇ ਤਾਂ ਜਿਹੜੀ ਅਕਾਲੀ ਦਲ ਦੇ ਵਿੱਚ ਫੁੱਟ ਪੈ ਰਹੀ ਹੈ, ਉਹ ਇਕੱਲੀ ਇਸ ਗੱਲ ਕਰਕੇ ਨਹੀਂ ਪੈ ਰਹੀ ਕਿ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲੱਗਣੀ ਹੈ ਜਾਂ ਨਹੀਂ ਲੱਗਣੀ। ਉਹ ਤਾਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਵੋਟਾਂ ਨਹੀਂ ਮਿਲ ਰਹੀਆਂ, ਉਹਦੇ ਕਰਕੇ ਇੱਕ ਲੋਕ ਨਾਰਾਜ਼ ਨੇ, ਪੰਥ ਨਾਰਾਜ਼ ਹੈ, ਤੇ ਇਸ ਲਈ ਉਹਨੂੰ ਹਟਾਉਣ ਦੀ ਡਿਮਾਂਡ ਹੈ। ਮੇਜਰ ਡਿਮਾਂਡ ਤਾਂ ਮੇਜਰ ਤਾਂ ਹਟਾਉਣ ਦੀ ਹੈ। ਜੇ ਇਕੱਲਾ ਇੰਨੇ ਨਾਲ ਸਾਰੇ ਸਵੀਕਾਰ ਕਰਦੇ ਨੇ ਵੀ ਠੀਕ ਹੈ ਜੀ, ਹੁਣ ਉਧਰੋਂ ਪੂਰਾ ਇੱਕ ਪ੍ਰੋਸੈਸ ਹੋ ਗਿਆ, ਅਸੀਂ ਮੰਨ ਲੈਂਦੇ ਹਾਂ ਦੁਬਾਰਾ, ਫਿਰ ਇੱਕ ਅਲੱਗ ਗੱਲ ਹੁੰਦੀ ਹੈ। ਪਰ ਉਵੇਂ ਮੰਨਦਾ ਲੱਗਦਾ ਨਹੀਂ, ਕਿਉਂਕਿ ਜਿਹੜਾ ਇੱਕ ਹੁਣ ਪ੍ਰੈਸਟੀਜ ਸਾਰੀ ਬਣੀ ਹੋਈ ਹੈ ਉਸ ਪੱਧਰ ਦੀ, ਉਹ ਵੀ ਇਕੱਲੇ ਲੀਡਰਸ਼ਿਪ ਤੇ ਨਹੀਂ ਹੈਗਾ, ਉਹ ਪੂਰੀ ਸੰਗਤ ਤੇ ਹੈ। ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਵੀ ਬਾਰ-ਬਾਰ ਕਹਿੰਦੀ ਸੀ, ਉਹ ਇਕੱਲਾ ਇੱਕ ਲੀਡਰ ਨੂੰ ਹਟਾਉਣ ਦੀ ਗੱਲ ਨਹੀਂ ਹੋ ਰਹੀ ਉਹਦੇ 'ਚ। ਹਟਾਉਣ ਦੇ ਨਾਲ ਨਾਲ ਅਗਲਾ ਸਿਸਟਮ ਕਿਵੇਂ ਉਹੋ ਜਿਹਾ ਹੀ ਨਾ ਰਹੇ ਜਿਹੋ ਜਿਹਾ ਬਣਾ ਦਿੱਤਾ ਗਿਆ, ਉਹਨੂੰ ਇੰਪਰੂਵ ਕਰਨ ਦੀ, ਉਹਨੂੰ ਸੁਧਾਰ ਕਰਨ ਦੀ ਹੈ ਉਹਦੇ 'ਚ। ਅਕਾਲੀ ਦਲ 'ਚੋਂ ਮੋਨੋਪੋਲੀ ਤੋੜਨ ਦੀ ਹੈ ਉਹਦੇ 'ਚੋਂ, ਪਰਿਵਾਰ ਦੀ ਵੀ, ਕੁਝ ਬੰਦਿਆਂ ਦੀ ਵੀ। ਪ੍ਰਧਾਨ ਦੀਆਂ ਦੋ ਟਰਮਾਂ ਵਾਲੀ ਵੀ ਗੱਲ ਹੈ ਕਿ ਉਸ ਤੋਂ ਬਾਅਦ ਰਹਿਣਾ ਹੀ ਨਹੀਂ ਚਾਹੀਦਾ ਕੋਈ ਜਥੇਦਾਰ, ਕਿਉਂ ਰਹੇ ਪ੍ਰਧਾਨ ਦੇ ਤੌਰ ਤੇ, ਕਿਉਂ ਹੇਠੋਂ ਉੱਪਰ ਤੱਕ ਚੋਣਾਂ ਨਾ ਹੋਣ, ਕਿਉਂ ਐਸਜੀਪੀਸੀ ਦੀ ਜਿਹੜੀ ਚੋਣ ਲੜੇਗਾ ਤੇ ਦੂਜਾ ਅਸੈਂਬਲੀ ਦੀ ਨਾ ਲੜ ਸਕੇ। ਹੋਰ ਬਹੁਤ ਸਾਰੇ ਨੁਕਤੇ ਨੇ ਉਹਦੇ ਜਿਹੜੇ ਸਮੁੱਚਤਾ 'ਚ ਇਹ ਗੱਲ ਕਰਦੇ ਨੇ ਕਿ ਜਿੱਥੇ ਤੱਕ ਹੁਣ ਤੱਕ ਆ ਗਏ, ਉੱਥੋਂ ਜੇ ਨਿਕਲਣਾ ਹੀ ਹੈ ਸੁਰਖਰੂ ਹੋ ਕੇ ਹੁਣ ਤਾਂ ਚੱਜ ਨਾਲ ਤਾਂ ਨਿਕਲਿਆ ਜਾਵੇ ਨਾ, ਤਾਂ ਕਿ ਪੁਰਾਣੇ ਜਲਾਓ 'ਚ ਪਾਰਟੀ ਆ ਸਕੇ। ਪੁਰਾਣੇ ਜਲਾਓ ਸੁਖਬੀਰ ਸਿੰਘ ਆਏਗਾ ਜਾਂ ਨਹੀਂ, ਇਹ ਇੰਪੋਰਟੈਂਟ ਨਹੀਂ ਹੈ।
ਹੂੰ
ਪੁਰਾਣੇ ਜਲਾਓ 'ਚ ਸ਼੍ਰੋਮਣੀ ਅਕਾਲੀ ਦਲ ਕਿਵੇਂ ਆਏਗਾ, ਇਹ ਜ਼ਿਆਦਾ ਇੰਪੋਰਟੈਂਟ ਹੈ ਸ਼ਾਇਦ ਪੰਥ ਤੇ ਪੰਜਾਬ ਦੇ ਵਾਸਤੇ, ਉਹ ਸਾਰੀਆਂ ਗੱਲਾਂ ਦੇ ਵਾਸਤੇ। ਔਰ ਉਹ ਇੱਕ ਫੈਸਲਾ ਤਾਂ ਸਿੰਘ ਸਾਹਿਬ ਦਾ ਆਉਣਾ, ਉਹਨਾਂ ਨੇ ਕੀ ਕਰਨਾ। ਇੱਕ ਫੈਸਲਾ ਹੇਠਲੀ ਸੰਗਤ ਨੇ, ਉਹਨਾਂ ਦੇ ਐਕਟਿਵਿਸਟ ਨੇ, ਉਹਨਾਂ ਦੇ ਵਰਕਰਾਂ ਨੇ, ਜਿਹੜੇ ਲਗਾਤਾਰ ਉਹਨਾਂ ਲਈ ਦਿਨ ਰਾਤ ਇੱਕ ਕਰ ਰਹੇ ਨੇ, ਉਹਨਾਂ ਦਾ ਵੀ ਹੈ। ਉਹਨਾਂ ਨੇ ਸ਼੍ਰੋਮਣੀ ਅਕਾਲੀ ਇਕੱਲਾ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਕਿਹਾ, ਉਹਨਾਂ ਨੇ ਸਾਰੀ ਉਹ ਕੋਰ ਕਮੇਟੀ ਵਗੈਰਾ ਨੂੰ ਕਿਹਾ ਸੀ ਜਿਹੜੇ ਉੱਪਰੋਂ ਵੀ ਜਿਨ੍ਹਾਂ ਨੇ ਤੁਸੀਂ ਇੱਥੇ ਤੱਕ ਲਿਆਂਦਾ ਕੰਮ, ਤੇ ਸਾਰੇ ਇੱਕ ਵਾਰ ਪਾਸੇ ਹੋ ਜਾਓ, ਤੇ ਪਾਸੇ ਹੋਣ ਤੋਂ ਬਾਅਦ ਫੇਰ ਦੇਖੀ ਜਾਊਗੀ ਉਸ ਤੋਂ ਬਾਅਦ ਕੀ ਕਰਨਾ ਕੀ ਨਹੀਂ ਕਰਨਾ।
ਹੂੰ
ਔਰ ਉਹਨਾਂ ਨੇ ਬਾਰ-ਬਾਰ ਉਹ ਲੀਡਰਾਂ ਨੂੰ ਕਿਹਾ ਸੀ ਜਿਹੜੇ ਲਿਖਣ ਗਏ ਸੀ ਕਿ ਤੁਸੀਂ ਇਹ ਕਹਿਣਾ ਨਹੀਂ ਅਸੀਂ ਜੋ ਗੱਲ ਕਹਿ ਰਹੇ ਹਾਂ ਤੁਹਾਡੇ ਸਾਹਮਣੇ, ਤੁਹਾਡੇ 'ਚ ਇੰਨਾ ਦਮ ਨਹੀਂ ਹੋਣਾ। ਇਹ ਸੌਹਾਂ ਖਾ ਕੇ ਆਏ ਸੀ ਕਿ ਅਸੀਂ ਉਹੀ ਲਿਖਾਂਗੇ ਜੋ ਤੁਸੀਂ ਕਹੋ। ਇਹ ਵੀ ਤਾਂ ਇੱਕ ਮਾਈਂਡ ਸੈਟ ਹੈ ਨਾ, ਉਹ ਮਾਈਂਡ ਸੈਟ ਕਿਵੇਂ ਪ੍ਰੋਪਰ ਮੰਨ ਜੂਗਾ ਵੀ ਹਾਂ ਇਹ ਠੀਕ ਗੱਲ ਹੈ, ਐਵੇਂ ਹੀ ਤੁਸੀਂ ਦੁਬਾਰਾ ਪ੍ਰਧਾਨ ਆ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਬਾਕੀ ਦੀਆਂ ਚੀਜ਼ਾਂ ਹੋਣਗੀਆਂ। ਇਹਦੇ 'ਚ ਜਦੋਂ ਦੁਬਾਰਾ ਕਿਸੇ ਦਾ ਵੀ ਰਿਵਾਈਵਲ ਹੋਇਆ ਕਦੇ ਹਿਸਟਰੀ 'ਚ, ਉਹ ਬਿਨਾਂ ਕੁਰਬਾਨੀ ਤੇ ਬਿਨਾਂ ਜਿਹੜਾ ਬਹੁਤ ਇੱਕ ਇਹ ਪ੍ਰੈਕਟਿਸ ਕਰਕੇ ਦਿਖਾਏ ਬਿਨਾਂ ਨਹੀਂ ਹੋਇਆ ਕਿ ਲੈ ਹੁਣ ਤਾਂ ਇਹ ਤਰੀਕੇ 'ਚ ਫਰਕ ਪੈ ਗਿਆ। ਇੱਕ ਸਮਾਂ ਲੱਗਦਾ ਉਸ ਪ੍ਰੈਕਟਿਸ ਨੂੰ, ਉਹਦੇ 'ਚ ਉੱਭਰ ਕੇ ਦੁਬਾਰਾ ਕੋਈ ਆ ਜੇ ਤਾਂ ਆ ਜੇ, ਤੇ ਨਹੀਂ ਤਾਂ ਤੁਰੰਤ ਤਾਂ ਨਹੀਂ ਹੈ ਕਿ ਬਿਨਾਂ ਪ੍ਰੈਕਟਿਸ ਕੀਤੇ, ਬਿਨਾਂ ਕਿਸੇ ਕੁਰਬਾਨੀ ਕੀਤੇ, ਬਿਨਾਂ ਕਿਸੇ ਗੱਲ ਤੋਂ ਲੋਕ ਉਵੇਂ ਹੀ ਪ੍ਰਵਾਨ ਕਰਦੇ ਹੁੰਦੇ ਨੇ। ਔਰ ਇਹ ਤਾਂ ਫੇਰ ਸ਼੍ਰੋਮਣੀ ਅਕਾਲੀ ਦਲ ਹੈ, ਬਾਕੀ ਪਾਰਟੀਆਂ ਦੇ ਵੀ ਕਈਆਂ ਦੇ ਹਾਲ ਹੋਏ ਨੇ, ਜਿਹੜਾ ਚਲਾ ਗਿਆ ਚਲਾ ਗਿਆ, ਤੇ ਬਾਕੀ ਬੜੇ ਮੁਸ਼ਕਲ ਕੰਮ ਹੁੰਦੇ ਨੇ ਬਾਰ-ਬਾਰ ਰਿਵਾਈਵ ਕਰਨਾ, ਬਾਉਂਸ ਬੈਕ ਜਿਹਨੂੰ ਕਹਿੰਦੇ ਨੇ, ਬੜੇ ਔਖੇ ਆਉਂਦੇ ਨੇ ਉਹ ਸਾਰੇ ਮਾਮਲੇ ਦੇ ਵਿੱਚ।
ਸਰ ਜਗਤਾਰ ਸਿੰਘ ਜੀ, ਵੋਟਾਂ ਮਿਲਣ ਦਾ ਮਾਮਲਾ ਹੈ, ਵੋਟਰ ਪ੍ਰਵਾਨਗੀ ਦਿੰਦਾ ਕਿ ਨਹੀਂ? ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਜਿਸ ਤਰੀਕੇ ਨਾਲ ਇਸ ਮੁਆਫੀ ਦਾ ਮਜ਼ਾਕ ਉਡਾਇਆ, ਜਿਵੇਂ ਅਕਾਲੀ ਦਲ ਲੀਡਰਸ਼ਿਪ ਮਾਫੀਆਂ ਮੰਗ ਰਹੀ ਹੈ, ਸਿੱਧੇ ਰੂਪ 'ਚ ਉਹਨਾਂ ਦਾ ਤੰਜ ਸੁਖਬੀਰ ਸਿੰਘ ਬਾਦਲ ਤੇ ਹੀ ਸੀਗਾ ਵੀ ਲੋਕ ਹੁਣ ਪ੍ਰਵਾਨ ਨਹੀਂ ਕਰਦੇ ਤੁਹਾਡੇ ਕੀਤਿਆਂ ਦੀਆਂ ਸਾਹਮਣੇ ਆ ਰਹੀਆਂ ਸਾਰੀਆਂ ਗੱਲਾਂ। ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਵੀ ਹਮਲਾ ਕੀਤਾ। ਤੁਸੀਂ ਸੁਣਿਆ ਹੋਊਗਾ ਜਿਹੜਾ ਮੁੱਖ ਮੰਤਰੀ ਦਾ ਐਟੀਟਿਊਡ ਸੀ, ਮੁੱਖ ਮੰਤਰੀ ਦਾ ਨਜ਼ਰੀਆ ਸੀਗਾ ਮਾਫੀ ਨੂੰ ਲੈ ਕੇ, ਔਰ ਅਕਾਲੀ ਦਲ ਨੂੰ ਪ੍ਰਵਾਨਗੀ ਮਿਲਦੀ ਦਿਸਦੀ ਆ ਕਿ ਨਹੀਂ? ਕਿਉਂਕਿ ਬਹੁਤ ਔਖੇ ਔਖੇ ਸਮਿਆਂ 'ਚੋਂ ਵੀ ਵਾਪਸੀ ਹੁੰਦੀ ਰਹੀ ਹੈ ਪੋਲੀਟੀਕਲ ਪਾਰਟੀਆਂ ਦੀ।
ਨਹੀਂ, ਨਾਰਮਲ ਹੈ, ਸੀਐਮ ਤਾਂ ਅਟੈਕ ਕਰਦੇ ਹੁੰਦਾ, ਆਪੋਜੀਸ਼ਨ ਉਹ ਸੀਐਮ ਤੇ ਕਰਦੀ ਹੈ, ਸੀਐਮ ਆਪੋਜੀਸ਼ਨ ਲੀਡਰ ਤੇ ਕਰਦਾ। ਇਹ ਨਾਰਮਲ ਜਿਹੀ ਗੱਲ ਸੀਗੀ, ਇਹ ਤਾਂ ਕੋਈ ਐਸੀ ਗੱਲ ਨਹੀਂ ਗੀ, ਪਰ ਕੋਈ ਬਹੁਤੀ ਤਿੱਖੀ ਗੱਲਬਾਤ ਵੀ ਨਹੀਂ ਗੀ। ਉਹ ਤਾਂ ਗੱਲ ਕਰਦੇ ਕਰਦੇ ਵਿੱਚ ਜ਼ਿਕਰ ਆ ਗਿਆ ਗਲਤੀਆਂ ਤੇ ਗੁਨਾਹਾਂ ਦਾ, ਜਿਹੜੇ ਲਫ਼ਜ਼ ਆਪਾਂ ਪਹਿਲਾਂ ਵੀ ਹੁਣੇ ਵਰਤੇ ਆ ਵੀ ਗਲਤੀਆਂ ਤੇ ਗੁਨਾਹਾਂ ਦੇ ਵਿੱਚ ਵੀ ਇਹ ਪਾਰਟੀ ਰਿਵਾਈਵ ਹੁੰਦੀ ਹੈ ਕਿ ਨਹੀਂ, ਗੱਲ ਉੱਥੇ ਆ ਰਹੀ ਸੀ ਤੇ ਉੱਥੇ ਵੀ ਐਪਰੀਹੈਂਸ਼ਨ ਇਹੀ ਹੈ। ਉਹ ਕਹਿੰਦੇ ਵੀ ਜਿਹੜੀਆਂ ਕੁਝ ਪਹਿਲਾਂ ਇਹਨਾਂ ਨੇ ਕੀਤਾ ਉਹਦੇ ਕਰਕੇ ਦੋਵਾਂ ਪਾਰਟੀਆਂ ਤੇ, ਅਕਾਲੀ ਦਲ ਵੀ ਤੇ ਕਾਂਗਰਸ ਵੀ, ਕੋਈ ਦੋ ਰਹਿ ਗਏ, ਕੋਈ ਦਸ ਰਹਿ ਗਏ। ਤੇ ਅੱਜ ਦੇ ਕੰਟੈਕਸਟ 'ਚ ਉਹਨਾਂ ਨੇ ਕਿਹਾ ਵੀ ਗਲਤੀਆਂ ਤੇ ਗੁਨਾਹਾਂ, ਹੁਣ ਜਿਹੜਾ ਹੁਣ ਦਾ ਜ਼ਿਕਰ ਹੋ ਰਿਹਾ ਉਹ ਗਲਤੀਆਂ ਤੇ ਗੁਨਾਹਾਂ ਕਰਕੇ ਹੀ ਤਾਂ ਉਹ ਕਹਿੰਦੇ ਵੀ ਇਹਨਾਂ ਦਾ ਇਹ ਹਾਲ ਪਹਿਲਾਂ ਹੋਇਆ, ਬੈਕਗ੍ਰਾਉਂਡ ਇਹ ਸੀਗੀ। ਤੇ ਵੀ ਹੁਣ ਇਹਨਾਂ ਦਾ ਅੱਗੇ ਕੀ ਰਿਵਾਈਵ ਹੋ ਜਾਣਗੇ, ਫੈਸਲਾ ਲੋਕਾਂ ਨੇ ਕਰਨਾ। ਉਹ ਕਹਿੰਦੇ ਵੀ ਲੋਕਾਂ ਨੇ ਸਜ਼ਾ ਤਾਂ ਦੇਤੀ ਇਹਨਾਂ ਨੂੰ, ਉਹਨਾਂ ਦਾ ਮਤਲਬ ਇੰਨਾ ਕੀ ਸੀਗਾ। ਸੋ ਸ਼ਾਰਟ ਕਮੈਂਟ ਸੀ ਅਖੀਰ ਤੇ ਸਪੀਚ ਤੇ ਆ ਕੇ ਉਹਨਾਂ ਦੀ, ਮੈਂ ਵੀ ਬਾਅਦ ਦੇ ਵਿੱਚ ਹੀ ਸੁਣੀ ਹੈ, ਡੂਰਿੰਗ ਸੈਸ਼ਨ ਤਾਂ ਸੁਣੀ ਨਹੀਂ ਗਈ, ਜਦੋਂ ਬਾਅਦ ਦੇ ਵਿੱਚ ਹੀ ਆਇਆ ਵੀ ਗਲਤੀਆਂ ਤੇ ਗੁਨਾਹਾਂ ਦੀ, ਮੈਂ ਕਿਹਾ ਸੁਣ ਲਈਏ ਕਹਿੰਦੇ ਕੀ ਹੈ। ਤੇ ਭਗਵੰਤ ਮਾਨ ਤਾਂ ਫਿਰ ਤੁਹਾਨੂੰ ਪਤਾ ਹੀ ਉਹ ਤਾਂ ਜਿਹੜਾ ਉਹਨਾਂ ਕੋਲ ਤਾਂ ਆਰਟ ਹੈ, ਦੂਜਿਆਂ ਤੇ ਪ੍ਰੋਫੈਸ਼ਨ ਸੀ ਉਹਨਾਂ ਦਾ, ਤਾਂ ਆਰਟ ਨਾ ਛੱਡੋ ਵੀ ਕਮੈਂਟ ਕਰਨਾ, ਉਹ ਤਾਂ ਸਟਾਇਰਿਸਟ ਹੈਗੇ ਆ ਬਾਈ ਪ੍ਰੋਫੈਸ਼ਨ। ਸੋ ਆਪਣੇ ਲਹਿਜੇ ਦੇ ਵਿੱਚ ਉਹਨਾਂ ਨੇ ਵਧੀਆ ਕਮੈਂਟ ਕੀਤਾ ਵੀ ਗਲਤੀਆਂ ਤੇ ਗੁਨਾਹਾਂ ਦੇ ਕਰਕੇ ਇਹ ਕਿੱਥੇ ਪਹੁੰਚੇ ਆ ਤੇ ਕਾਂਗਰਸ ਕਿੱਥੇ ਪਹੁੰਚੇ, ਗੱਲ ਤਾਂ ਉੱਥੇ ਹੀ ਹੈ।
ਮੈਂ ਜਿਹੜਾ ਸਰ ਹਮੀਰ ਸਿੰਘ ਹੋਰਾਂ ਤੋਂ ਸਵਾਲ ਪੁੱਛਿਆ ਸੀ, ਮੈਂ ਛੋਟੀ ਜਿਹੀ ਟਿੱਪਣੀ ਤੁਹਾਡੇ ਤੋਂ ਵੀ ਲੈਣਾ ਚਾਹੁੰਦਾ। ਤੁਹਾਨੂੰ ਲੱਗਦਾ ਹਾਂ ਜਿੱਥੇ ਸਥਿਤੀ ਹਾਂ ਜਿੱਥੇ ਸਥਿਤੀ ਪਹੁੰਚ ਗਈ ਹੈ, ਇੱਥੋਂ ਮੁੜ ਕੇ ਪ੍ਰਧਾਨ ਸਾਹਿਬ ਦਾ ਦੁਬਾਰਾ ਆਣ ਕੇ ਮੇਨ ਮੰਚ ਦੇ ਉੱਤੇ ਖੜੇ ਹੋਣਾ ਬਤੌਰ ਪ੍ਰਧਾਨ, ਪ੍ਰਵਾਨਗੀ ਨਾਲ ਦੁਬਾਰਾ ਸਰਕਾਰ ਬਣਾ ਲੈਣੀ ਸੰਭਵ ਹੈ?
ਅਕਾਲੀ ਦਲ ਦੇ ਬਾਰੇ, ਅਕਾਲੀ ਦਲ ਦੇ ਬਾਰੇ ਹਾਂ ਨਹੀਂ, ਦੇਖੋ ਤੁਸੀਂ, ਮੈਂ ਦੋ ਗੱਲ ਹੈ, ਅਕਾਲੀ ਦਲ ਦਾ ਰਿਵਾਈਵ ਹੋਣਾ ਤੇ ਸੁਖਬੀਰ ਸਿੰਘ ਬਾਦਲ ਦਾ ਰਿਵਾਈਵ ਹੋਣਾ, ਇਹ ਦੋ ਵੱਖਰੇ ਵੱਖਰੇ ਇਸ਼ੂਜ਼ ਹੈਗੇ, ਭਾਵੇਂ ਇੰਟਰ ਰਿਲੇਟਡ ਹੈਗੇ।
ਜੀ।
ਅਕਾਲੀ ਦਲ ਦਾ ਰਿਵਾਈਵ ਹੋਣਾ ਮੈਂ ਰੂਲ ਆਊਟ ਹੀ ਨਹੀਂ ਕਰਦਾ ਕਦੇ ਵੀ। ਅਕਾਲੀ ਦਲ ਆਰਾਮ ਨਾਲ ਰਿਵਾਈਵ ਹੋ ਸਕਦਾ। ਤਨਖਾਹੀਆ ਜਿਹਦੇ ਨਾਲ ਇੱਕ ਵਾਰੀ ਲਫ਼ਜ਼ ਲੱਗ ਗਿਆ ਰੰਧਾਵਾ ਜੀ, ਇਹਦੀ ਇੰਪਲੀਕੇਸ਼ਨ ਬਹੁਤ ਸੀਰੀਅਸ ਹੈਗੀ।
ਜੀ।
ਇਤਿਹਾਸ ਦੇ ਵਿੱਚ ਤਾਂ ਉਹ ਲੀਡਰ ਕਦੇ ਮੁੜ ਕੇ ਰਿਵਾਈਵ ਨਹੀਂ ਹੋਇਆ। ਸੋ ਸੁਖਬੀਰ ਜੀ ਨੂੰ ਇੰਨਾ ਪਤਾ ਹੋਣਾ ਚਾਹੀਦਾ ਵੀ ਚਲੋ ਸਿਆਣੇ ਬੰਦੇ ਆਪਾਂ ਕਿਉਂ ਕਿਸੇ ਦੇ ਕਿੰਤੂ ਕਰੀਏ, ਕਿ ਜਿਹਦੇ ਨਾਂ ਦੇ ਨਾਲ ਤਨਖਾਹੀਆ ਲੱਗ ਗਿਆ ਉਹ ਫਿਰ ਛੇਤੀ ਕੀਤੀ ਆ ਰਿਵਾਈਵ ਨਹੀਂ ਹੁੰਦਾ। ਇਹ ਇੱਕ ਸਿਸਟਮ ਹੈ ਐਸਾ, ਡਾਇਨਾਮਿਕਸ ਆਪਣੇ ਢੰਗ ਨਾਲ ਚੱਲਦੀ ਹੈ ਸਾਰੀ। ਸੋ ਮੈਂ ਮੈਨੂੰ ਕੋਈ ਬਹੁਤੀ ਆਸ ਨਹੀਂ। ਹਾਂ, ਇਹ ਜ਼ਰੂਰ ਹੈਗਾ ਕਿ ਜੇ ਟਾਈਮ ਸਿਰ ਇਹ ਛੱਡ ਕੇ ਪਾਸੇ ਹੋ ਜਾਂਦੇ ਕਿਸੇ ਵੇਲੇ ਤੇ ਵਾਪਸ ਆ ਸਕਦੇ ਸੀ।
ਜੀ
ਤਨਖਾਹ ਲੱਗਣ ਤੋਂ ਬਾਅਦ ਜੇ ਬੰਦਾ ਛੱਡ ਕੇ ਜਾਂਦਾ ਨਾ, ਫਿਰ ਛੇਤੀ ਕੀਤੇ ਆ ਉਹ ਰਿਵਾਈਵਲ ਨਹੀਂ, ਵਾਪਸੀ ਤਾਂ ਹੁੰਦੀ ਹੈ, ਵਾਪਸੀ ਦੀ ਕੋਈ ਰੌਲਾ ਨਹੀਂਗਾ। ਜਿਹੜੀ ਲੀਡਰਸ਼ਿਪ ਦੀ ਉਹ ਰਿਵਾਈਵਲ ਹੈ, ਉਹ ਉਹ ਤੇ ਕੁਐਸਚਨ ਮਾਰਕ
ਜੀ ਬਿਲਕੁਲ ਠੀਕ ਹੈ। ਕਈ ਵਾਰੀ ਅਕਾਲੀ ਦਲ ਦੇ ਵੱਡੇ ਆਗੂ ਵੀ ਕਹਿੰਦੇ ਰਹੇ ਕਿ ਖਾੜਕੂਵਾਦ ਦੇ ਦੌਰ ਦੇ ਵਿੱਚ ਦਹਾਕੇ ਤੱਕ ਸੱਤਾ ਤੋਂ ਬਾਹਰ ਰਹੇ, ਫਿਰ ਵਾਪਸ ਪਰਤ ਆਏ, ਇਹੋ ਜਿਹੇ ਦੌਰ ਆਉਂਦੇ ਰਹਿੰਦੇ ਆ। ਪਰ ਜਿਹੜਾ ਹੁਣ ਇਹ ਨਵਾਂ ਚੈਪਟਰ ਵਿੱਚ ਜੁੜ ਗਿਆ, ਇੱਥੋਂ ਉੱਭਰਨਾ ਹੋਰ ਮੁਸ਼ਕਲ ਹੈ, ਕਿਉਂਕਿ ਇਹ ਹੁਣ ਸਟੈਂਪ ਲੱਗ ਗਈ ਹੈ ਕਿ ਜਿਹੜੀਆਂ
ਨਹੀਂ। ਉਸ ਮੈਂ ਇੱਕ ਗੱਲ ਹੋਰ ਕਲੀਅਰ ਕਰ ਦਿਆਂ, ਉਸ ਵੇਲੇ ਅਕਾਲੀ ਦਲ ਦੀ ਭਰੋਸੇਯੋਗਤਾ ਤੇ ਕੁਐਸਚਨ ਮਾਰਕ ਨਹੀਂ ਸੀ ਲੱਗਿਆ ਹੋਇਆ,
ਹਾਂਜੀ ਨਹੀਂ ਸੀਗਾ।
ਹੁਣ ਭਰੋਸੇਯੋਗਤਾ ਦੇ ਕੁਐਸਚਨ ਮਾਰਕ ਹੈ। ਜਿਹੜੇ ਇਹ ਇਹਨਾਂ ਦੀ ਦਸ ਸਾਲ ਦੀ ਕਾਰਗੁਜ਼ਾਰੀ ਹੈ ਨਾ, ਉਹ ਉਹ ਤੇ ਕੁਐਸਚਨ ਮਾਰਕ ਹੈ। ਉਹਦੇ ਵਿੱਚ ਸਾਰਾ ਕੁਝ ਹੀ ਆ ਰਿਹਾ, ਇਹਨਾਂ ਦਾ ਕਿਰਦਾਰ ਵੀ ਤੇ ਜੋ ਕੁਝ ਡੇਰੇ ਸੱਚੇ ਨਾਲ ਸੌਦੇ ਨਾਲ ਸੰਬੰਧਿਤ ਮਾਮਲੇ ਤੇ ਹੋਇਆ, ਉਹ ਸਾਰਾ ਕੁਝ ਉਹਦਾ ਪਾਰਟ ਹੈ।
ਤਾਂ ਮੈਂ ਤਾਂ ਇੱਕ ਕਦਮ ਅੱਗੇ ਜਾ ਕੇ ਵੀ ਗੱਲ ਕਰਨਾ ਚਾਹੁੰਦਾ ਕਿ ਇਕੱਲੇ ਸਿੱਖਾਂ ਨੇ ਨਹੀਂ, ਪੰਜਾਬੀਆਂ ਨੇ ਵੀ ਨਹੀਂ ਵੋਟ ਪਾਈ, ਕਿਉਂਕਿ ਅਦਰਵਾਈਜ਼ ਵੀ ਜਿਹੜਾ ਦਸ ਸਾਲ ਦਾ ਰਾਜ ਸੀ ਉਹਦੇ ਵਿੱਚ ਹਰ ਚੀਜ਼ ਨੂੰ ਮੋਨੋਪੋਲਾਈਜ਼ ਕਰਤਾ ਗਿਆ, ਜਿਹਦੇ ਵਿੱਚ ਟਰਾਂਸਪੋਰਟ ਤੋਂ ਲੈ ਕੇ ਮੀਡੀਆ ਤੋਂ ਲੈ ਕੇ ਹਰ ਚੀਜ਼ ਦੇ ਦੋਸ਼ ਲੱਗਦੇ ਰਹੇ ਨੇ ਕਿ ਰਾਜਾ ਕਦੇ ਵਪਾਰੀ ਨਹੀਂ ਹੁੰਦਾ ਤੇ ਕਾਰੋਬਾਰ ਜਿਹੜਾ ਵਾ ਉਹ ਮੁਕੰਮਲ ਜੇ ਉਹਦੇ ਉੱਤੇ ਨਜ਼ਰ ਹੋਵੇ ਜਾਂ ਕੁਛ ਇਸ ਤਰ੍ਹਾਂ ਦੀ ਪਰਸੈਪਸ਼ਨ ਬਣਦੀ
ਉਹ ਆਪਣਾ ਬੇਸ ਹੀ ਛੱਡ ਕੇ, ਉਹਦੇ ਸਿੱਖ ਵੋਟ ਜਿਹੜਾ ਬੇਸ ਸੀਗਾ ਉਹ ਤੋਂ ਇਹ ਆਈਸੋਲੇਟ ਹੋ ਗਏ ਸੀਗੇ, ਸਮੱਸਿਆ ਉੱਥੇ ਫਸੀ ਹੋਈ ਆ।
ਜੀ। ਮਾਈਨਿੰਗ ਤੋਂ ਲੈ ਕੇ ਲਿਕਰ ਤੱਕ ਜੇ ਅੱਜ ਜਾ ਕੇ ਤੁਸੀਂ ਦੇਖੋ ਤੇ ਉਦੋਂ ਦੇ ਉਸ ਦੌਰ ਦੇ ਕਾਰੋਬਾਰੀਆਂ ਨੂੰ ਪੁੱਛੋ ਚੀਜ਼ਾਂ ਕਿਵੇਂ ਕਿਵੇਂ ਵਾਪਰਦੀਆਂ ਰਹੀਆਂ, ਸ਼ਾਇਦ ਉਹ ਚੀਜ਼ਾਂ ਸਾਰੀਆਂ ਇਨ ਟੋਟੈਲਿਟੀ ਸਾਹਮਣੇ ਆਈਆਂ।